ਜਪੋ ਜੀ ਸਤਨਾਮ ਸਤਨਾਮ। ਦੇਸ਼ ਔਰ ਵਿਦੇਸ਼ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜਿਨ੍ਹਾਂ ਨੇ ਆਪਣੀ ਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ ਹੈ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਰਾਹੀਂ ਸਾਨੂੰ ਸਮਝਾਉਣਾ ਕਰਦੇ ਹਨ ਕਿ ਸਾਨੂੰ ਆਪਣੇ ਗੁਰੂ ਦੀ ਸੰਗਤ, ਗੁਰੂ ਘਰ ਦੇ ਵਿੱਚ ਆਣ ਕੇ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ ਹੈ। ਕਹੇ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੇ ਕਾਟੇ ਪਾਸ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਹਨ ਕਿ ਪ੍ਰਭੂ ਜੀ, ਮੇਰਾ ਆਪ ਜੀ ਦੇ ਦਾਸ ਦਾ ਆਪ ਜੀ ਨਾਲ ਮਿਲਾਪ ਹੋ ਗਿਆ ਹੈ। ਜਿਹੜਾ ਮੇਰਾ ਮਿਲਾਪ ਹੈ, ਉਹ ਸੰਤਾਂ ਨਾਲ ਹੋਵੇ ਹਰ ਰੋਜ਼। ਕਹੇ ਰਵਿਦਾਸ ਮਿਲੇ ਨਿਜ ਦਾਸ, ਨਿਜ ਦਾਸ ਕੇ ਰੋਜ਼, ਹਰ ਰੋਜ਼ ਮੇਰਾ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਮਿਲਾਪ ਹੋਵੇ, ਜਿਨ੍ਹਾਂ ਦੇ ਮਿਲਣ ਦੇ ਨਾਲ ਜੀਵ ਦੇ ਜਨਮਾਂ ਜਨਮਾਂ ਦੇ ਬੰਧਨ ਕੱਟੇ ਜਾਂਦੇ ਹਨ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਵੇਲੇ ਉਚਾਰਦੇ ਹਨ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗ੍ਰਹਿ ਵਿਖੇ ਸੰਤ ਜਨ ਆਉਂਦੇ ਹਨ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਲਿਖਦੇ ਹਨ, ਆਜ ਦਿਵਸ ਲਿਉ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਇਸ ਪਾਵਨ ਸ਼ਬਦ ਸੰਤਾਂ ਦੀ ਪ੍ਰਸ਼ੰਸਾ ਕਰਦੇ ਹੋਏ, ਸੰਤਾਂ ਦੇ ਮਿਲਾਪ ਦਾ ਮਹੱਤਵ ਬਿਆਨ ਕਰਦੇ ਹੋਏ, ਸੰਤਾਂ ਦੇ ਚਰਨ ਪਾਉਣ ਦੇ ਨਾਲ ਜੀਵ ਦਾ ਘਰ ਪਵਿੱਤਰ ਹੋ ਜਾਂਦਾ, ਜਦੋਂ ਸੰਤ ਜਨ ਸਾਡੇ ਘਰ ਵਿਖੇ ਆਉਂਦੇ ਹਨ। ਆਪਾਂ ਦੇਖਦੇ ਨਾ, ਜਦੋਂ ਸੰਤਾਂ ਮਹਾਂਪੁਰਸ਼ਾਂ ਨੂੰ ਆਪਾਂ ਆਪਣੇ ਗ੍ਰਹਿ ਵਿਖੇ ਬੁਲਾਉਂਦੇ ਹਾਂ ਤੇ ਸੰਤ ਜਨ ਚੱਲ ਕੇ ਆਉਂਦੇ ਹਨ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਦੇ ਦਿਨ ਤੋਂ ਬਲਿਹਾਰ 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 ਜਾਂਦੇ ਹਨ ਕਿ ਅੱਜ ਸੰਤ ਮੇਰੇ ਗ੍ਰਹਿ ਵਿਖੇ ਆਏ ਹਨ, ਜਿੱਥੇ ਬੈਠ ਕੇ ਸੰਤ ਜਨ ਪ੍ਰਭੂ ਦੇ ਨਾਮ ਦੀ ਕਥਾ ਕਰਦੇ ਹਨ।
ਐਸੇ ਸੰਤ ਆਪ ਵੀ ਤਰਦੇ ਹਨ ਤੇ ਜੀਵਾਂ ਨੂੰ ਵੀ ਤਾਰਦੇ ਹਨ। ਇਹ ਪਾਵਨ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਚਾਰਨ ਕੀਤਾ ਔਰ ਜਿਸ ਵੇਲੇ ਉਚਾਰਨ ਕੀਤਾ, ਉਹਨਾਂ ਦੇ ਘਰ ਵਿਖੇ ਸੰਤ ਜਨ ਆਏ ਸਨ। ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਮੈਂ ਅੱਜ ਦੇ ਮਹਾਨ ਦਿਨ ਤੋਂ ਕੁਰਬਾਨ ਜਾਨਾ ਹਾਂ, ਬਲਿਹਾਰ ਜਾਨਾ, ਕਿ ਬਲਿਹਾਰ ਬਲਿਹਾਰ ਜਾਨਾ ਅੱਜ ਦੇ ਦਿਨ ਤੋਂ, ਕਿ ਅੱਜ ਮੇਰੇ ਗ੍ਰਹਿ ਵਿਖੇ ਉਹ ਪਰਮਾਤਮਾ ਦੇ ਪਿਆਰੇ ਜਨ ਮੇਰੇ ਗ੍ਰਹਿ ਵਿਖੇ ਆਏ ਹਨ। ਕਿ ਉਹ ਪਰਮਾਤਮਾ ਦੇ ਜਿਹੜੇ ਨਾਮ ਜਪਣ ਵਾਲੇ, ਦੁਨੀਆ ਨੂੰ ਤਾਰਨ ਵਾਲੇ, ਅੱਜ ਉਹ ਸੰਤ ਜਨ ਮੇਰੇ ਗ੍ਰਹਿ ਵਿਖੇ ਆਏ ਨੇ। ਕਿ ਆਜ ਦਿਵਸ, ਕਿ ਅੱਜ ਦਾ ਦਿਨ ਜੋ ਹੈ, ਬਲਿਹਾਰ ਜਾਣਾ, ਆਜ ਦਿਵਸ ਲਿਉ ਬਲਿਹਾਰਾ, ਕਿ ਅੱਜ ਦੇ ਦਿਨ ਤੋਂ ਮੈਂ ਬਲਿਹਾਰ ਬਲਿਹਾਰ ਜਾਂਦਾ ਹਾਂ। ਆਂਗਨ ਬਗੜ ਭਵਨ ਭਇਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਸੰਤਾਂ ਦੇ ਆਉਣ ਦੇ ਨਾਲ, ਜਦੋਂ ਸੰਤ ਜਨ ਸਾਡੇ ਗ੍ਰਹਿ ਵਿਖੇ ਆਉਂਦੇ ਹਨ ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੰਤਾਂ ਦੇ ਆਉਣ ਦੇ ਨਾਲ ਹੁੰਦਾ ਕੀ ਹੈ? ਕਹਿੰਦੇ ਜਦੋਂ ਆਪਾਂ ਗ੍ਰਹਿ ਵਿਖੇ ਸੰਤ ਜਨ ਸਾਡੇ ਗ੍ਰਹਿ ਵਿਖੇ ਆਉਂਦੇ ਹਨ ਤੇ ਉਹ ਘਰ, ਉਹ ਵਿਹੜਾ ਜਿੱਥੇ ਸੰਤ ਜਨ ਆਣ ਕੇ ਬੈਠਦੇ ਹਨ, ਉਹ ਕਮਰਾ ਪਵਿੱਤਰ ਹੋ ਜਾਂਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਜਿੱਥੇ ਬੈਠ ਕੇ ਪ੍ਰਭੂ ਦੇ ਸੰਤ ਜਨ ਪ੍ਰਭੂ ਦਾ ਜਸ ਗਾਉਂਦੇ ਹਨ। ਜੀਭਾ ਮੁਖ ਪਵਿੱਤਰ ਹੋਤ ਹੈ, ਗੁਣ ਗਾਵਤ ਦੀਨ ਦਿਆਲ। ਕਹਿੰਦੇ ਮੁਖ ਪਵਿੱਤਰ ਹੋ ਜਾਂਦਾ ਹੈ ਜਦੋਂ ਅਸੀਂ ਪਰਮਾਤਮਾ ਦੇ ਗੁਣ ਗਾਉਂਦੇ ਹਾਂ। ਜੀਭਾ ਸੋ ਓੰਕਾਰ ਜਪ ਹਥਨ ਸੋ ਕਰ ਕਾਰ, ਰਾਮ ਮਿਲੇ ਕਰ ਆਇ ਕਰ ਕਹਿ ਰਵਿਦਾਸ ਵਿਚਾਰ। ਸਤਿਗੁਰੂ ਜੀ ਕਹਿੰਦੇ ਕੰਮ ਕਾਰ ਛੱਡ ਕੇ ਸਾਨੂੰ ਕਿਤੇ ਬਾਹਰ ਭਟਕਣ ਦੀ ਲੋੜ ਨਹੀਂ ਹੈ। ਸਾਨੂੰ ਆਪਣੇ ਹੱਥੀਂ ਕੰਮ ਕਾਰ ਕਰਨ ਦੀ ਵੀ ਲੋੜ ਹੈ ਤੇ ਆਪਣੇ ਹੱਥੀਂ ਕੰਮ ਕਰਦਿਆਂ ਹੋਇਆਂ ਤੁਰਦੇ ਫਿਰਦੇ ਉੱਠਦੇ ਬਹਿੰਦੇ ਕਹਿੰਦੇ ਜਦੋਂ ਮਰਜ਼ੀ ਉਸ ਪਰਮਾਤਮਾ ਦਾ ਨਾਮ ਜਪ ਲਈਏ ਤਾਂ ਸੰਤ ਜਨ ਪਰਮਾਤਮਾ ਕਹਿੰਦੇ ਆਪ ਸਾਨੂੰ ਆਣ ਕੇ ਮਿਲਦੇ ਹਨ। ਕਿ ਜੀਭਾ ਸੋ ਓੰਕਾਰ ਜਪ ਹਥਨ ਸੋ ਕਰਕਾਰ, ਹੱਥਾਂ ਦੇ ਨਾਲ ਕੰਮ ਕਰੀਏ ਕਿ ਉਹ ਪਰਮਾਤਮਾ ਸਾਨੂੰ ਆਪ ਆਣ ਕੇ ਮਿਲੇਗਾ। ਤੇ ਸਤਿਗੁਰੂ ਜੀ ਕਹਿੰਦੇ ਅੱਜ ਦਾ ਦਿਨ ਜਿਹੜਾ ਹੈ ਤੇ ਮੇਰਾ ਤਾਂ ਕਹਿੰਦੇ ਵਿਹੜਾ ਹੀ ਪਵਿੱਤਰ ਹੋ ਗਿਆ, ਮੇਰਾ ਘਰ ਪਵਿੱਤਰ ਹੋ ਗਿਆ, ਕਮਰਾ ਪਵਿੱਤਰ ਹੋ ਗਿਆ, ਮੇਰੀ ਹਰ ਜਿਹੜੀ ਚੀਜ਼ ਘਰ ਦੇ ਵਿੱਚ ਪਈ ਹੈ, ਕਹਿੰਦੇ ਹਰ ਚੀਜ਼ ਪਵਿੱਤਰ ਹੋ ਗਈ ਕਿ ਜਦੋਂ ਸੰਤ ਜਨ ਆਣ ਕੇ ਉਸ ਪਰਮਾਤਮਾ ਦਾ ਗੁਣ ਗਾਉਂਦੇ ਹਨ। ਕਰੂ ਡੰਡੌਤ ਚਰਨ ਪਖਾਰੂ, ਤਨ ਮਨ ਧਨ ਸੰਤਨ ਪਰਵਾਰੂ।
ਕਿ ਸੰਤਾਂ ਨੂੰ ਡੰਡਵਤ ਪ੍ਰਣਾਮ ਕਰਨਾ ਚਾਹੀਦਾ ਹੈ ਕਿ ਜਦੋਂ ਸੰਤ ਜਨ, ਉਹ ਪਰਮਾਤਮਾ ਦੇ ਨਾਮ ਜਪਣ ਵਾਲੇ ਸਿਪਾਹੀ, ਐੜਾ ਅਲਖ ਕੋ ਲਖ ਜੋ ਭਾਈ, ਦੇਹ ਢੰਡੋਰਾ ਸੰਤ ਸਿਪਾਹੀ। ਕਿ ਜਿਹੜੇ ਸੰਤ ਹੈ, ਉਹ ਪਰਮਾਤਮਾ ਦੇ ਨਾਮ ਦਾ ਢੰਡੋਰਾ ਗਲ ਵਿੱਚ ਢੋਲ ਪਾ ਕੇ ਸਭਨਾਂ ਨੂੰ ਜਗਾ ਰਹੇ ਹੈ ਕਿ ਹੇ ਜੀਵੋ, ਉਸ ਪਰਮਾਤਮਾ ਦਾ ਨਾਮ ਜਪੋ। ਅੰਮ੍ਰਿਤ ਵੇਲੇ ਉੱਠ ਕੇ ਆਪਾਂ ਦੇਖਦੇ ਨਾ, ਗੁਰੂ ਘਰ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਜਿੱਥੇ ਵੀ ਧਾਰਮਿਕ ਸਥਾਨ ਹੋਵੇ, ਉੱਥੇ ਅੰਮ੍ਰਿਤ ਵੇਲੇ ਉੱਠ ਕੇ ਨਮਸਕਾਰ ਕਰਦੇ ਹਾਂ ਔਰ ਨਮਸਕਾਰ ਕਰਨ ਦੇ ਨਾਲ ਸਾਡਾ ਜੀਵਨ ਸਫਲਾ ਹੁੰਦਾ ਹੈ। ਕਹਿੰਦੇ ਅੱਜ ਦੇਖਦੇ ਆ, ਕਹਿੰਦੇ ਰਾਜਿਆਂ ਦੇ ਮਹਿਲ ਹੁੰਦੇ ਆ, ਉਹਨਾਂ ਨੂੰ ਕੋਈ ਨਮਸਕਾਰ ਨਹੀਂ ਕਰਦਾ, ਪਰ ਜਿੱਥੇ ਕਹਿੰਦੇ ਕੁੱਲੀ ਉਸ ਪਰਮਾਤਮਾ ਦੇ ਨਾਮ ਜਪਣ ਵਾਲੇ ਦੀ ਹੁੰਦੀ ਹੈ, ਉਸ ਕੁੱਲੀ ਨੂੰ ਵੀ ਲੋਕ ਸਲਾਮਾਂ ਕਰਦੇ ਹਨ, ਨਮਸਕਾਰ ਕਰਦੇ ਹਨ। ਕਹਿੰਦੇ ਜਿੱਥੇ ਰਾਜਿਆਂ ਦੇ ਮਹਿਲ ਖੰਡਰ ਹੋ ਗਏ ਤੇ ਜਿਹੜੀਆਂ ਕੁੱਲੀਆਂ ਦੇ ਵਿੱਚ ਪਰਮਾਤਮਾ ਦਾ ਨਾਮ ਜਪਿਆ ਜਾਂਦਾ, ਉਹ ਅੱਜ ਮਹਿਲ ਬਣ ਗਏ ਹਨ। ਸਤਿਗੁਰੂ ਜੀ ਫਰਮਾਉਂਦੇ ਕਿ ਐਸੇ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਨੂੰ ਡੰਡਵਤ, ਕਿ ਡੰਡੇ ਦੀ ਤਰ੍ਹਾਂ ਸਿੱਧੇ ਲੰਮੇ ਪੈ ਕੇ ਸਾਨੂੰ ਨਮਸਕਾਰ ਕਰਨੀ ਚਾਹੀਦੀ ਹੈ। ਉਹਨਾਂ ਦੇ ਚਰਨ ਧੋ ਕੇ ਸਾਨੂੰ ਕਹਿੰਦੇ ਚਰਨ ਧੋ ਕੇ ਉਹਨਾਂ ਦਾ ਨਮਸਕਾਰ ਕਰਕੇ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ। ਆਪਣਾ ਤਨ ਮਨ ਧਨ ਸੰਤਾਂ ਤੋਂ ਨਿਛਾਵਰ ਕਰਨਾ ਚਾਹੀਦਾ। ਤਨ ਸਾਡਾ ਸਰੀਰ, ਮਨ ਇਹ ਰੂਹ ਆਤਮਾ, ਧਨ ਕੀ ਹੈ? ਸਵਾਸਾਂ ਰੂਪੀ ਖਜ਼ਾਨਾ, ਕਿ ਸਵਾਸ ਸਵਾਸ ਉਸ ਪਰਮਾਤਮਾ ਦਾ ਨਾਮ ਜਪੀਏ, ਕਿਉਂਕਿ ਇਹ ਸਵਾਸ ਜਿਹੜੇ ਆ ਬਹੁਤ ਕੀਮਤੀ ਹੈ, ਅਨਮੋਲ ਜਨਮ ਹੈ। ਕਿ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਿ ਬਹੁਤ ਜਨਮਾਂ ਤੋਂ, ਇੱਕ ਜਨਮ ਨਹੀਂ, ਬਹੁਤ ਜਨਮਾਂ ਤੋਂ ਆਪਾਂ ਦੇਖਦੇ ਨਾ, ਕਹਿੰਦੇ ਕੋਈ ਕੀੜਿਆਂ ਦਾ ਜਨਮ ਕਿਸੇ ਨੂੰ ਮਿਲਿਆ ਹੋਇਆ, ਕਿਸੇ ਨੂੰ ਦਰਖਤਾਂ ਦਾ ਜਨਮ ਮਿਲਿਆ ਹੋਇਆ, ਕੋਈ ਪੰਛੀਆਂ ਦਾ ਜਨਮ ਹੈ। ਅਨੇਕਾਂ ਜਨਮਾਂ ਤੋਂ ਬਾਅਦ ਇਹ ਮਨੁੱਖਾ ਜਨਮ, ਅਨਮੋਲ ਜਨਮ ਮਿਲਿਆ ਹੈ। ਕਿ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸਤਿਗੁਰੂ ਜੀ ਕਹਿੰਦੇ ਮੇਰਾ ਤਾਂ ਜਨਮ ਹੀ ਪਰਮਾਤਮਾ ਤੇਰੇ ਲੇਖੇ ਵਿੱਚ ਹੈ। ਆਪਾਂ ਹਰ ਰੋਜ਼ ਇਹੀ ਸ਼ਬਦ ਗਾਉਂਦੇ ਹਾਂ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਫਿਰ ਸਾਨੂੰ ਆਪਣਾ ਤਨ ਮਨ ਧਨ ਸੰਤਾਂ ਦੇ ਉੱਪਰ ਨਿਛਾਵਰ ਕਰ ਦੇਣਾ ਚਾਹੀਦਾ ਹੈ। ਕਥਾ ਕਹੇ ਔਰ ਅਰਥ ਵਿਚਾਰੇ, ਆਪ ਤਰੇ ਔਰਨ ਕੋ ਤਾਰੇ। ਕਥਾ ਕਰ ਰਹੇ ਹਨ ਸੰਤ ਮਹਾਂਪੁਰਸ਼ ਉਸ ਪਰਮਾਤਮਾ ਦੀ ਕਥਾ ਉਚਾਰਨ ਕਰਦੇ ਹਨ, satsang ਕਰ ਰਹੇ ਹਨ। Satsang ਕਰਦੇ ਪ੍ਰਭੂ ਦੇ ਪਾਵਨ ਨਾਮ ਦੀ ਵਿਚਾਰ ਚਰਚਾ ਕਰਦੇ ਹਨ, ਸੰਗਤਾਂ ਨੂੰ ਸਮਝਾਉਂਦੇ ਹਨ ਕਿ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਸਾਡਾ ਜੀਵਨ ਸਫਲਾ ਹੋ ਜਾਣਾ ਹੈ। ਇਹ ਅਨਮੋਲ ਜਨਮ ਹੈ। ਆਪਾਂ ਧਨ ਦੌਲਤ ਹੈ ਜਿੰਨੀ ਮਰਜ਼ੀ ਕਮਾ ਲਈਏ, ਕਹਿੰਦੇ ਜਿੰਨੀ ਕਮਾ ਲਵਾਂਗੇ ਓਨੀ ਥੋੜ੍ਹੀ ਲੱਗਦੀ ਹੈ। ਏਕ ਘੜੀ ਸਿਮਰਨ ਕਰੋ, ਕਹਿੰਦੇ ਇੱਕ ਘੜੀ ਸਿਮਰਨ ਕਰਕੇ ਦੇਖੀਏ ਸਾਡੀ ਰੂਹ ਪਵਿੱਤਰ ਹੋ ਜਾਂਦੀ ਹੈ। ਏਕ ਘੜੀ ਸਿਮਰਨ ਕਰੋ ਨਹੀਂ ਲਾਗੈ ਕਲੂ ਕਲੇਸ਼, ਪ੍ਰਭੂ ਕੇ ਦਰਬਾਰ ਮੈਂ ਹੋਵੇ ਉਜਵਲ ਭਵਿੱਖ। ਕਹਿੰਦੇ ਪ੍ਰਭੂ ਦੇ ਦਰਬਾਰ ਦੇ ਵਿੱਚ ਸਾਡਾ ਜਿਹੜਾ ਭਵਿੱਖ ਹੈ ਉਜਵਲ ਹੋ ਜਾਂਦਾ ਹੈ, ਸੂਰਜ ਦੀ ਤਰ੍ਹਾਂ ਚਮਕਣ ਲੱਗ ਪੈਂਦਾ ਹੈ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਸੰਤ ਮਹਾਂਪੁਰਸ਼ ਉਸ ਪਰਮਾਤਮਾ ਦੀ ਕਥਾ ਉਚਾਰਨ ਕਰਦੇ ਹਨ ਅਤੇ ਪ੍ਰਭੂ ਦੇ ਪਾਵਨ ਨਾਮ ਦੀ ਵਿਚਾਰ ਚਰਚਾ ਕਰਦੇ ਹਨ। ਉਹ ਪ੍ਰਭੂ ਦਾ ਨਾਮ ਜਪ ਕੇ ਆਪ ਤਾਂ ਤਰਦੇ ਹਨ। ਕਹਿੰਦੇ ਜਿਹੜਾ ਸੰਤ ਜਨ ਹੁੰਦੇ ਆ ਉਹ ਪਰਮਾਤਮਾ ਦਾ ਨਾਮ ਆਪ ਤਾਂ ਜਪਦੇ ਹਨ, ਪਰ ਦੂਸਰਿਆਂ ਨੂੰ ਵੀ ਨਾਮ ਜਪਾ ਕੇ ਉਹਨਾਂ ਨੂੰ ਵੀ ਤਾਰ ਦਿੰਦੇ ਹਨ। ਆਪ ਤਰੀ, ਕਿ ਆਪ ਤਾਂ ਤਰਦੇ ਹੀ ਤਰਦੇ ਹਨ, ਔਰਨ ਕੋ ਤਾਰੇ, ਕਿ ਹੋਰਾਂ ਨੂੰ ਵੀ ਤਾਰ ਦਿੰਦੇ ਹਨ। ਕਹੇ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੇ ਕਾਟੇ ਪਾਸ। ਸਤਿਗੁਰੂ ਜੀ ਇਸੇ ਕਰਕੇ ਕਹਿੰਦੇ ਹਨ ਕਿ ਉਹ ਪਰਮਾਤਮਾ ਦੇ ਜਿਹੜੇ ਸੰਤ ਜਨ ਹਨ ਉਹਨਾਂ ਦੇ ਨਾਲ ਮੇਰਾ ਰੋਜ਼ ਮਿਲਾਪ ਹੋਵੇ, ਹਰ ਰੋਜ਼। ਕਹੇ ਰਵਿਦਾਸ ਮਿਲੇ ਨਿਜ ਦਾਸ, ਕਿ ਮੇਰਾ ਹਰ ਰੋਜ਼ ਸੰਤਾਂ ਦੇ ਨਾਲ ਮਿਲਾਪ ਹੋਵੇ, ਜਿਨ੍ਹਾਂ ਦੇ ਮਿਲਣ ਨਾਲ ਜੀਵ ਦੇ ਜਨਮਾਂ ਜਨਮਾਂ ਦੇ ਬੰਧਨ ਕੱਟੇ ਜਾਂਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਵੀ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਨਾਲ ਲੱਗ ਕੇ ਗੁਰੂ ਦੀ ਸੰਗਤ ਵਿੱਚ ਆਣ ਕੇ ਬੈਠ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ, ਕਿਉਂਕਿ ਸੰਗਤ, ਜਿਹੜਾ ਸੰਗਤ ਦਾ ਪ੍ਰਭਾਵ ਹੈ ਨਾ, ਉਹ ਬਹੁਤ ਪੈਂਦਾ ਹੈ। ਜਿੱਦਾਂ ਦਾ ਸਾਡਾ ਜੀਣਾ ਹੋਵੇਗਾ ਉੱਦਾਂ ਦੀ ਸਾਡੀ ਸੰਗਤ ਹੁੰਦੀ ਹੈ, ਜਿੱਦਾਂ ਦੀ ਸੰਗਤ ਹੈ ਉੱਦਾਂ ਦਾ ਸਾਡਾ ਬੋਲ ਹੋ ਜਾਂਦੇ ਹਨ, ਸਾਡਾ ਰਹਿਣ ਸਹਿਣ ਦਾ ਤਰੀਕਾ ਉਸ ਤਰ੍ਹਾਂ ਦਾ ਹੋ ਜਾਂਦਾ ਹੈ। ਅਸੀਂ ਜੁਆਰੀਆਂ ਦੀ ਸੰਗਤ ਕਰਾਂਗੇ, ਜੁਆਰੀ ਜਾਂ ਬਣ ਜਾਵਾਂਗੇ। ਅਸੀਂ ਨਸ਼ੇੜੀਆਂ ਦੀ ਸੰਗਤ ਕਰਾਂਗੇ, ਨਸ਼ੇੜੀ ਬਣ ਜਾਵਾਂਗੇ। ਗੁਰੂ ਦੀ ਸੰਗਤ ਕਰਾਂਗੇ ਤਾਂ ਗੁਰੂ ਦੇ ਸੇਵਕ ਬਣ ਜਾਵਾਂਗੇ, ਗੁਰੂ ਦੇ ਦਾਸ ਬਣ ਜਾਵਾਂਗੇ ਤੇ ਗੁਰੂ ਦੇ ਦਾਸ ਬਣ ਕੇ ਸਾਡਾ ਜੀਵਨ ਸਫਲ ਹੋ ਜਾਣਾ ਹੈ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ guru ravidass ਮਹਾਰਾਜ ਕੀ ਜੈ।